ਮਾਨੈ ਬਾਸੈ ਨਾਨਾ ਭੇਦੀ ਭਰਮਤ ਹੈ ਸੰਸਾਰੀ।
ਨਾਨਾ
ਮਾਨੇ ਬਾਸੈ ਬਾਸੈ ਬਾਸੈ।
ਮਾਨੈ ਬਸ, ਜਦ ਮਨ ਵਸ ਜਾਂਦਾ, ਜੇ ਮਨ ਟਿਕਦਾ, ਮਨ ਵਸ ਜਵੇ, ਟਿਕ ਜਵੇ, ਹਾਂ, ਨਾਨਾ ਭੇਦੀ, ਨਾਨਾ ਪ੍ਰਕਾਰ ਦੇ ਜਿਹੜੇ ਭੇਦ ਨੇ, ਭੇਦੀ ਨਾਨਾ ਪ੍ਰਕਾਰ ਨਾਲ ਜਦ ਇਹਦੇ ਭੇਦ, ਇਹਦੇ ਚ ਭੇਦ ਦੂਰ ਕੀਤੇ, ਭੇਦਿਆ ਇਹਨੂੰ ਮਨ ਨੂੰ, ਮਨ ਦੇ ਜਿਹੜੀਆਂ ਕਮੀਆਂ ਸੀਆਂ ਨਾਨਾ ਪ੍ਰਕਾਰ ਦੀਆਂ, ਜਦੋਂ ਭੇਦੀਆਂ ਗਈਆਂ, ਭੇਦਾ ਜਿਹੜਾ ਭਰਮ ਹੈ ਭੇਦਿਆ ਜਾਣਾ, ਮਨ ਦੇ ਵਿੱਚ ਭਰਮ ਹੈ ਨਾ, ਉਹ ਭੇਦਿਆ ਜਾਣਾ, ਭੇਦਿਆ ਜਾਣਾ, ਕੱਟਿਆ ਜਾਣਾ, ਭਰਮ ਦੇ ਵਿੱਚ ਛੇਕ ਕਰਨੇ ਤਾਂ ਰੋਸ਼ਨੀ ਹੋਣੀ।
ਨਾਨਾ ਭੇਦੀ। ਭਰਮਤ ਹੈ ਸੰਸਾਰੀ।
ਹਾਂ, ਭਰਮ ਹਨੇਰਾ ਪੈਦਾ ਕਰਦਾ।
ਭਰਮਤ ਹੈ ਸੰਸਾਰੀ।
ਹਾਂ, ਸੰਸਾਰੀ ਹੈ।
ਗੁਰ ਕੈ ਸ਼ਬਦ।
ਇਹ ਜਿਹੜੇ ਭੇਦ ਨੇ ਭਰਮ ਦੇ, ਮਤ ਭੇਦ ਨੇ ਮਨ ਵਿੱਚ, ਇਹ ਸੰਸਾਰ ਦੇ ਵਿੱਚ ਮਤਭੇਦ ਜਿਹੜੇ ਪੈਦਾ ਹੁੰਦੇ ਨੇ, ਇਹੀ ਵਿਨਾਸ਼ ਦਾ ਕਾਰਨ, ਅਗਿਆਨਤਾ ਦਾ ਕਾਰਨ। ਹਾਂਜੀ,
ਗੁਰ ਕੈ ਸ਼ਬਦੀ ਇਹ ਮਨ ਰਾਤਾ ਦੁਬਿਧਾ ਸਹਿਜ ਸਮਾਣੀ।
ਜਿੰਨੀਆਂ ਮਨਮੱਤਾਂ ਨੇ ਇਹ ਕਾਰਨ ਨੇ ਮਤਭੇਦ ਦੇ।
ਨਾਨਾ ਭੇਦੀ ਭਰਮਤ ਹੈ ਸੰਸਾਰੀ।
ਹਾਂ, ਭਰਮ ਤਾਂ ਸੰਸਾਰ ਭਰਮਿਆ ਹੈ, ਮਤਭੇਦ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਮਤਭੇਦ ਹੈ ਜਿੱਥੇ ਤੱਕ, ਉੱਥੇ ਤੱਕ ਭਰਮ ਰਹੂਗਾ, ਭਰਮ ਪੈਦਾ ਹੋਊਗਾ। ਇਸ ਕਰਕੇ ਭਰਮਿਆ ਹੋਇਆ ਸੰਸਾਰ। ਅੰਦਰ ਰਾਮ ਹੈ ਨਹੀਂ ਮੰਨਦੇ ਲੋਕ, ਅੰਦਰਲਾ ਰਾਮ ਵਿਸਾਰਿਆ ਹੋਇਆ, ਮੂੰਹ ਨਾਲ ਕਹਿੰਦੇ ਨੇ, ਅੰਦਰੋਂ ਮੰਨਦੇ ਨਹੀਂ, ਮੰਨਦੇ ਨਹੀਂ। ਮੰਨਣਾ ਤਾਂ ਹੀ ਚੱਲਦਾ ਨਾ ਗੱਲ, ਮੰਨਣਾ ਦੀ ਮੰਨਣ ਨਾਲ ਹੈ। ਜਿਹੜੇ ਮੰਨਦੇ ਨਹੀਂ ਉਹਨਾਂ ਦੇ ਅੰਦਰ ਮਤਭੇਦ ਹੈ। ਹਾਂ, ਇਹੀ ਭਰਮ ਹੈ ਸੰਸਾਰ 'ਚ ਪੈਦਾ ਹੁੰਦਾ। ਜੇ ਸਾਰੇ ਮੰਨਣ ਅੰਦਰ ਰਾਮ ਹੈ, ਰਾਮ ਦੀ ਆਵਾਜ਼ ਹੈ, ਔਰ ਅੰਦਰੋਂ ਲੱਭਣ ਲੱਗ ਜਾਣ, ਮਤਭੇਦ ਸਾਰੇ ਖਤਮ ਹੋ ਜਾਣਗੇ। ਫਿਰ ਵਿਕਾਸ ਵੀ ਰਹੂਗਾ, ਵਿਕਾਸ ਵੀ ਵਿਨਾਸ਼ਕਾਰੀ ਨਹੀਂ ਰਹਿੰਦਾ, ਵਿਕਾਸ ਵੀ ਵਿਨਾਸ਼ਕਾਰੀ ਨਹੀਂ ਰਹਿੰਦਾ ਜੇ ਸਵਾਰਥ ਛੱਡ ਦਈਏ। ਵਿਕਾਸ ਨੂੰ ਸਵਾਰਥ ਵਾਸਤੇ ਨਾ ਇਸਤੇਮਾਲ ਕਰੀਏ, ਫਿਰ ਵਿਕਾਸ ਵਿਨਾਸ਼ਕਾਰੀ ਨਹੀਂ ਰਹਿੰਦਾ। ਵਿਕਾਸ ਨਹੀਂ ਮਾੜਾ, ਸਵਾਰਥ ਮਾੜਾ। ਵਿਕਾਸ ਨਹੀਂ ਮਾੜਾ, ਵਿਕਾਸ ਪਿੱਛੇ ਜਿਹੜਾ ਸਵਾਰਥ ਹੈ ਉਹ ਮਾੜਾ। ਕੋਈ ਵੀ ਟੈਕਨੋਲੋਜੀ ਜਿਹੜੀ ਹੈ ਆਪਣੀ, ਉਹ ਕਹਿੰਦੇ ਇਹਨੂੰ ਪੇਟੈਂਟ ਕਰਾਤਾ ਜੀ ਅਸੀਂ, ਸਾਡੀ ਉਹ ਹੋ ਗਈ ਹੁਣ। ਸਵਾਰਥ ਹੈ। ਵਿਕਾਸ ਕੋਈ ਬੁਰਾ ਨਹੀਂ ਹੈ, ਸਵਾਰਥ ਬੁਰਾ ਪਿੱਛੇ, ਉਹਦਾ ਸਵਾਰਥ ਹੈ ਉਹ ਬੁਰਾ।
ਸਵਾਰਥ ਵਿਨਾਸ਼ਕਾਰੀ ਹੈ, ਸਵਾਰਥ ਵਿਨਾਸ਼ਕਾਰੀ ਹੈ। ਜੇ ਵਿਕਾਸ, ਜੇ ਖੋਜ ਕਰਕੇ ਲੋਕਾਂ ਨੂੰ ਵੰਡ ਦੇਵੇ, ਜੋ ਖੋਜ ਹੈ ਉਹਦੀ ਲੋਕਾਂ ਨਾਲ ਜਦੇ ਸਾਂਝੀ ਕਰ ਲਵੇ, ਵਿਨਾਸ਼ਕਾਰੀ ਰਹਿੰਦਾ ਹੀ ਨਹੀਂ ਵਿਕਾਸ। ਕੋਈ ਫਾਇਦਾ ਉਠਾਓ ਇਹ ਤੋਂ, ਪਰਮਾਰਥ ਹੋ ਗਿਆ, ਵਿਕਾਸ ਵੀ ਪਰਮਾਰਥ ਹੋ ਗਿਆ। ਵਿਕਾਸ ਨੂੰ ਪਰਮਾਰਥ ਕਿਵੇਂ ਹੋ ਗਿਆ? ਸਭ ਨੂੰ ਵੰਡਦੇ ਹੋ। ਜੇ ਵੰਡ ਕੇ ਛਕੇ, ਜੇ ਸੰਸਾਰੀ ਜਿਹੜੀ ਖੋਜ ਹੈ, ਸੰਸਾਰੀ ਜੋ ਗਿਆਨ ਹੈ, ਇਹਨੂੰ ਵੀ ਵੰਡ ਕੇ ਛਕੀਏ, ਨਵਾਂ ਜਿਹੜਾ ਪੈਦਾ ਕਰਦੇ ਹਾਂ, ਫਿਰ ਵਿਨਾਸ਼ਕਾਰੀ ਨਹੀਂ ਰਹਿੰਦਾ। ਉਹ ਤਾਂ ਜਦ ਵਿਨਾਸ਼ਕਾਰੀ ਹੈ ਜਦ ਸਾਡੇ ਪਹਿਰੇ ਲਾਏ ਨੇ, ਸਾਡੀ ਗੱਲ ਬਾਹਰ ਨਾ ਚਲੀ ਜਾਵੇ। ਅਗਲੇ ਪੈਸੇ ਦੇ ਕੇ ਬੰਦੇ ਖਰੀਦ ਕੇ ਟੈਕਨੋਲੋਜੀ ਖਰੀਦ ਲੈਂਦੇ ਨੇ, ਉਹ ਵਿਨਾਸ਼ਕਾਰੀ ਨੇ ਗੱਲਾਂ। ਪਰਦੇ ਦੇ ਪਿੱਛੇ ਜਿਹੜਾ ਕੁਝ ਕਰ ਰਹੇ ਨੇ ਸਿਆਸਤਦਾਨ, ਉਹ ਵਿਨਾਸ਼ਕਾਰੀ ਹੈ। ਇਹ ਜਿਹੜੇ ਸੰਸਾਰੀ ਰਾਜੇ ਨੇ, ਇਹਨਾਂ ਦੀ ਬੁੱਧੀ ਵਿਨਾਸ਼ਕਾਰੀ ਹੈ ਅਸਲ ਦੇ ਵਿੱਚ, ਇਹਨਾਂ ਦੀ ਅਕਲ ਵਿਨਾਸ਼ਕਾਰੀ ਹੈ, ਕਿਉਂਕਿ ਆਪ ਰਾਜ ਕਰਨਾ ਚਾਹੁੰਦੇ ਨੇ, ਪਰਮੇਸ਼ਰ ਦੇ ਉੱਤੇ ਦੀ ਬਣਨਾ ਚਾਹੁੰਦੇ ਨੇ, ਦੁਨੀਆ ਨੂੰ ਆਪਣੇ ਕਬਜ਼ੇ 'ਚ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਨੇ। ਇਹ ਗੱਲ ਵਿਨਾਸ਼ਕਾਰੀ ਹੈ, ਖਿਆਲ ਇਹ ਵਿਨਾਸ਼ਕਾਰੀ ਹੈ ਕਿ ਦੂਜਿਆਂ ਨੂੰ ਅਸੀਂ ਆਪਣੇ ਅਨੁਸਾਰ ਚਲਾਉਣਾ, ਇਹ ਖਿਆਲ ਵਿਨਾਸ਼ਕਾਰੀ ਹੈ। ਗੁਰਬਾਣੀ ਇਹ ਖਿਆਲ ਦੀ ਇਜਾਜ਼ਤ ਨਹੀਂ ਦਿੰਦੀ, ਇਸ ਖਿਆਲ ਦੇ ਵਿਰੁੱਧ ਹੈ ਗੁਰਬਾਣੀ। ਇਹ ਖਿਆਲ ਜੇ ਛੱਡ ਦੇਵੇ ਦੁਨੀਆ, ਵਿਨਾਸ਼ ਦਾ ਰਾਹ ਬ੍ਰੇਕ ਲੱਗ ਜਾਣਗੇ ਵਿਨਾਸ਼ ਦੇ ਰਾਹ। ਉਹ ਨਫ਼ਰਤ ਚੋਂ ਪ੍ਰੇਮ ਪੈਦਾ ਹੋਊਗਾ, ਉਹਦੇ ਚੋਂ ਪ੍ਰੇਮ ਪੈਦਾ ਹੋਊਗਾ। ਫਿਰ ਪਰਮਾਰਥ ਚੋਂ ਪ੍ਰੇਮ ਪੈਦਾ ਹੋ ਸਕਦਾ, ਸਵਾਰਥ ਵਿੱਚੋਂ ਨਫ਼ਰਤ ਪੈਦਾ ਹੁੰਦੀ ਹੈ। ਸਵਾਰਥ ਵਿੱਚ ਨਫ਼ਰਤ ਹੈ ਭਰੀ ਹੋਈ ਕੁੱਟ-ਕੁੱਟ ਕੇ, ਪਰਮਾਰਥ ਵਿੱਚ ਪ੍ਰੇਮ ਭਰਿਆ। ਸਵਾਰਥ ਰੱਖਣਾ, ਗੱਲਾਂ ਕਰਦੇ ਨੇ ਪ੍ਰੇਮ ਦੀਆਂ, ਰੱਖੀ ਬੈਠੇ ਨੇ ਸਵਾਰਥ ਅੰਦਰ। ਗੱਲਾਂ ਪ੍ਰੇਮ ਦੀਆਂ ਕਰਦੇ ਹੋ, ਸਵਾਰਥ ਅੰਦਰੋਂ ਨਹੀਂ ਜਾਂਦਾ ਤੁਹਾਡੇ। ਬੜੇ ਬੜੇ ਸੰਤ ਤੁਰੇ ਫਿਰਦੇ ਨੇ, ਠੋਕ ਕੇ ਗੱਲ ਨਹੀਂ ਕਹਿੰਦੇ ਸਿਆਸਤਦਾਨਾਂ ਨੂੰ, ਉਹ ਸਨਮਾਨਿਤ ਕਰ ਦਿੰਦੇ ਨੇ ਪਹਿਲਾਂ ਇਹਨਾਂ ਨੂੰ ਵੀ ਕਿਤੇ ਸਾਡੇ ਖਿਲਾਫ ਨਾ ਬੋਲ ਪੈਣ। ਉਹ ਕਹਿੰਦੇ ਇਹਨੂੰ ਸਨਮਾਨਿਤ ਕਰ ਦਿਓ, ਇਹ ਕਿਤੇ ਹੋਰ ਗਾਹਾਂ ਦੀ ਗੱਲ ਨਾ ਕਹਿ ਦੇਣ ਸਾਡੇ ਖਿਲਾਫ ਜਿਹੜੀ ਜਾਵੇ, ਫਿਰ ਬੋਲਤੀ ਬੰਦ ਹੋ ਗਈ ਉਹਦੀ। ਜਾਂ ਉਹਨੇ ਟੋਪੀ ਲੈ ਲਈ, ਉਹਨਾਂ ਦੇ ਕੁੱਲਾ ਲੈ ਲਿਆ, ਕੋਈ ਪਰਨਾ ਗਲ 'ਚ ਪਵਾ ਲਿਆ, ਫਿਰ ਬੋਲਤੀ ਬੰਦ ਹੋ ਗਈ ਉਹਦੀ, ਫਿਰ ਕਾਹਦੇ ਬੋਲੂ ਉਹ? ਉਹਦੀ ਤਾਂ ਸਨਮਾਨਿਤ ਕਰਤਾ, ਉਹਨੂੰ ਤਾਂ ਇੱਜ਼ਤ, ਅਸਲ 'ਚ ਉਹਦੇ ਮੂੰਹ ਨੂੰ ਤਾਲਾ ਲਾਇਆ, ਇੱਜ਼ਤ ਨਹੀਂ ਕੀਤੀ ਉਹਦੀ।
ਉਹਦੇ ਮੂੰਹ ਨੂੰ ਤਾਲਾ ਲਾਇਆ, ਇੱਜ਼ਤ ਕੀਤੀ। ਇੱਜ਼ਤ ਕਰਦੇ ਨੇ ਕਿਸੇ ਦੀ? ਰਾਜਾ ਨਹੀਂ ਕਿਸੇ ਦੀ ਇੱਜ਼ਤ ਕਰਦਾ ਹੁੰਦਾ। ਰਾਜਾ ਤਾਂ ਇੱਜ਼ਤ ਇਹੋ ਜਿਹੀ ਕਰਦਾ, ਉਹਨੂੰ ਆਪਣੇ ਅਧੀਨ ਕਰਨ ਵਾਸਤੇ ਇੱਜ਼ਤ ਕਰਦਾ। ਰਾਜਾ ਜਿਹੜੀ ਇੱਜ਼ਤ ਕਰਦਾ, ਆਪਣੇ ਜੁੱਤੀ ਥੱਲੇ ਰੱਖਣ ਵਾਸਤੇ ਇੱਜ਼ਤ ਕਰਦਾ। ਇਹ ਬੜੇ ਬੜੇ ਸੰਤ ਜਿਹੜੇ ਇੱਜ਼ਤ ਕਰਾਉਂਦੇ ਨੇ, ਜੁੱਤੀ ਥੱਲੇ ਨੇ ਉਹਨਾਂ ਦੇ, ਇਹ ਉਹਨਾਂ ਦੀ ਜੁੱਤੀ ਥੱਲੇ ਹੋ ਗਏ। ਉਹ ਇੱਜ਼ਤ ਤਾਂ ਪਰਮੇਸ਼ਰ ਦੇ ਘਰੋਂ ਮਿਲਣੀ ਹੈ, ਦੇ ਦੇਣਗੇ ਇੱਜ਼ਤ। ਆਪ ਹੀ ਲੈ ਲੈਣ ਇਹ ਇੱਜ਼ਤ, ਆਪ ਤਾਂ ਇੱਜ਼ਤ ਨੂੰ ਟੋਲਦੇ ਫਿਰਦੇ, ਤੈਨੂੰ ਇੱਜ਼ਤ ਦੇ ਦੇਣਗੇ। ਉਹ ਆਪ ਤਾਂ ਇੱਜ਼ਤ ਲੱਭਦੇ ਫਿਰਦੇ ਨੇ ਉਹ, ਤੈਨੂੰ ਕਿੱਥੋਂ ਦੇਤੀ? ਉਹਨਾਂ ਕੋਲ ਹੈ ਹੀ ਨਹੀਂ ਇੱਜ਼ਤ, ਤੈਨੂੰ ਕਿੱਥੋਂ ਦੇਤੀ? ਉਹਨਾਂ ਨੂੰ ਜੁੱਤੀ ਥੱਲੇ ਕਰ ਲਿਆ। ਜਿੰਨੇ ਵੀ ਸਨਮਾਨਿਤ ਰਾਸ਼ਟਰਪਤੀ ਕਰਦਾ, ਜੁੱਤੀ ਥੱਲੇ ਕਰਦੀ ਹੈ ਸਰਕਾਰ। ਅਕਾਲ ਤਖਤ ਦਾ ਸਨਮਾਨ ਕਰਦੇ, ਜੁੱਤੀ ਥੱਲੇ ਕਰਦੇ ਨੇ ਆਪਣੀ ਥੱਲੇ, ਵੀ ਬੋਲਣ ਨਾ ਸਾਡੇ ਖਿਲਾਫ। ਲੋਕ ਫੋਟੋਆਂ ਖਿਚਾ ਕੇ ਖੁਸ਼ ਨੇ। ਹਾਂਜੀ।
ਗੁਰ ਕੈ ਸ਼ਬਦ ਇਹ ਮਨ ਰਾਤਾ ਦੁਬਿਧਾ ਸਹਿਜ ਸਮਾਣੀ।
ਗੁਰ ਕੇ ਸ਼ਬਦ ਇਹ ਮਨ ਰਾਤਾ, ਜੇ ਗੁਰਬਾਣੀ ਦਾ ਰੰਗ ਚੜ੍ਹ ਜਵੇ, ਗੁਰ ਉਪਦੇਸ਼ ਹੈ ਜਿਹੜਾ, ਗੁਰ ਕੇ ਸ਼ਬਦ ਜਿਹੜਾ ਗੁਰ ਕਾ ਉਪਦੇਸ਼ ਹੈ, ਜੇ ਮਨ ਨੂੰ ਇਹਦਾ ਰੰਗ ਚੜ੍ਹ ਜਵੇ,
ਦੁਬਿਧਾ ਸਹਿਜ ਸਮਾਣੀ।
ਬਸ ਦੁਬਿਧਾ ਜਿਹੜੀ ਹੈ ਨਾ ਵਿਕਾਸ ਔਰ ਵਿਨਾਸ਼ ਦੀ ਦੁਬਿਧਾ ਜਿਹੜੀ, ਸਵਾਰਥ ਵਾਸਤੇ ਇਸਤੇਮਾਲ ਕਰਨਾ ਜਾਂ ਪਰਮਾਰਥ ਵਾਸਤੇ। ਸਵਾਰਥ ਦੀ ਪੌੜੀ ਤੋਂ ਜੇ ਪਰਮਾਰਥ ਦੀ ਪੌੜੀ ਤੇ ਨਹੀਂ ਆਉਂਦਾ, ਇਹੀ ਦੁਬਿਧਾ। ਪਰਮਾਰਥ ਦੀ ਪੌੜੀ ਤੇ ਆਉਂਦਾ ਥੋੜ੍ਹਾ ਜਿਹਾ, ਇੰਨੇ ਕੁ ਪੈਸੇ ਗਰੀਬਾਂ ਨੂੰ ਦੇ ਦਿਓ, ਇੰਨੇ ਕੁ ਪੈਸੇ ਉਹ 'ਤੇ ਖਰਚ ਕਰ ਦਿਓ, ਇੰਨੇ ਕੁ ਪੈਸੇ ਉਹ ਪਰਮਾਰਥ ਤਾਂ ਕਰਦੇ ਨੇ, ਉਹਦੇ ਵਿੱਚ ਪਰਮਾਰਥ ਵਿੱਚ ਵੀ ਸਵਾਰਥ ਹੈ ਇਹਨਾਂ ਦਾ। ਜੋ ਪਰਮਾਰਥ ਕਰਦੇ ਨੇ ਉਹ 'ਚ ਵੀ ਸਵਾਰਥ ਹੈ, ਪਰਮਾਰਥ ਵਿੱਚ ਵੀ ਸਵਾਰਥ ਹੈ। ਉਹ ਜਿਹੜੇ ਮੁਲਕਾਂ ਦੇ ਹਮਲੇ ਕਰਕੇ ਫਿਰ ਸਟੈਂਡ ਕਰਦੇ ਨੇ, ਪਰਮਾਰਥ ਸਵਾਰਥ ਵਿੱਚ ਹੈ ਉਹਦੇ, ਉਹਦੇ ਵਿੱਚ ਵੀ ਸਵਾਰਥ ਹੈ। ਪਰਮਾਰਥ ਨਹੀਂ ਹੈ, ਸਵਾਰਥ ਹੈ ਉਹਦੇ ਵਿੱਚ ਵੀ। ਦੂਏ ਵੀ ਜਾਣਦੇ ਨੇ ਪਰਮਾਰਥ ਸਵਾਰਥ ਕੀ ਹੁੰਦਾ। ਹਾਂ।
ਸਭੋ ਹੁਕਮੁ ਹੁਕਮੁ ਹੈ ਆਪੇ ਨਿਰਭਉ ਸਮਤੁ ਬੀਚਾਰੀ।
ਸਭੋ ਹੁਕਮੁ ਹੁਕਮੁ ਹੈ ਆਪੇ,
ਸਭੋ ਹੁਕਮੁ ਹੁਕਮੁ ਹੈ ਆਪੇ।
ਸਭੋ ਹੁਕਮ, ਸਭ ਕੁਝ ਹੁਕਮ ਹੈ, ਸਭ ਤੋਂ ਵੱਡਾ ਹੁਕਮ ਹੈ, ਸਭ ਦੇ ਉੱਪਰ ਹੁਕਮ ਹੈ। ਹੁਕਮ ਹੈ ਅੰਦਰ ਸਭ ਕੋ ਹੁਕਮ ਸਭ, ਉਹ ਆਪ ਹੁਕਮ ਹੈ, ਹਾਕਮ ਨਹੀਂ ਹੈ।
ਸਭੋ ਹੁਕਮੁ ਹੁਕਮੁ ਹੈ ਆਪੇ।
ਸਭ ਤੋਂ ਉੱਚਾ ਹੁਕਮ ਹੈ।
ਕੰਟਰੋਲ ਹੁਕਮ ਕਰ ਰਿਹਾ ਹੈ, ਆਪ ਹੁਕਮ ਹੈ, ਹਾਕਮ ਨਹੀਂ। ਹਾਕਮ ਬਹੁਤੇ ਨੇ, ਹਾਕਮਾਂ ਤਾਂ ਗਿਣਤੀ ਉਹ ਨਹੀਂ ਹੈ।
ਹੁਕਮ ਇੱਕ,
ਹੁਕਮ ਇੱਕ ਹੈ, ਹਾਕਮਾਂ ਦੀ ਨਹੀਂ। ਹਾਕਮ ਬਹੁਤ ਨੇ। ਪਾਰਲੀਮੈਂਟ ਨਹੀਂ ਵੱਡੀ ਨਾ, ਪਾਰਲੀਮੈਂਟ ਵੱਡੀ ਹੈ, ਪਾਰਲੀਮੈਂਟੇਰੀਅਨ ਵੱਡਾ ਨਹੀਂ ਹੈ। ਪਾਰਲੀਮੈਂਟ ਤਾਂ ਸਾਰੇ ਕਲੈਕਟਿਵ, ਸਾਰਿਆਂ ਦਾ ਨਾਮ ਹੈ ਪਾਰਲੀਮੈਂਟ, ਇੱਕ ਥੋੜ੍ਹੀ ਹੈ। ਜਿਹੜਾ ਪਾਰਲੀਮੈਂਟੇਰੀਅਨ ਇੱਕ ਮੈਂਬਰ ਹੈ ਪਾਰਲੀਮੈਂਟ ਦਾ, ਉਹ ਵੱਡਾ ਨਹੀਂ ਹੈ। ਸਮੁੱਚੀ ਪਾਰਲੀਮੈਂਟ ਦਾ ਜਿਹੜਾ ਹੁਕਮ ਹੈ ਸਰਬਸੰਮਤੀ ਨਾਲ, ਉਹ ਵੱਡਾ। ਸਰਬਸੰਮਤੀ ਹੈ ਪਾਰਲੀਮੈਂਟ ਦੀ, ਉਹ ਵੱਡੀ ਹੈ, ਨਾ ਕਿ ਕੋਈ ਪਾਰਲੀਮੈਂਟੇਰੀਅਨ ਵੱਡਾ ਹੈ। ਇਹੀ ਭੇਦ ਹੈ ਦੁਨੀਆ ਨੂੰ, ਇਹਦਾ ਨਹੀਂ ਪਤਾ। ਪਾਰਲੀਮੈਂਟ ਇੱਕ ਹੈ, ਪਾਰਲੀਮੈਂਟੇਰੀਅਨ ਬਹੁਤ ਨੇ ਉੱਥੇ। ਇੱਥੇ ਇਹੀ ਸਵਾਲ ਨਹੀਂ ਇਹਨਾਂ ਤੇ ਹੱਲ ਹੋ ਰਿਹਾ ਇੱਕ ਦਾ, ਇੱਕ ਕੀ ਹੈ। ਸਭੋ ਹੁਕਮ,
ਸਭੋ ਹੁਕਮ, ਸਭੋ ਹੁਕਮ
ਹੁਕਮ ਹੈ ਆਪੇ, ਉਹ ਆਪੇ ਹੈ ਜਿਹੜਾ ਹੁਕਮ ਨੂੰ ਕਿਹਾ ਹੋਇਆ ਆਪੇ ਆਪੇ।
ਕੱਲ੍ਹ ਨੂੰ ਸਭੋ ਆ ਗਿਆ, ਸਭੋ ਹੁਕਮ, ਹੁਕਮ ਹੈ ਆਪੇ।
ਸਭੋ ਬਹੁਤ ਵਚਨ ਹੈ,
ਸਭੋ ਹੁਕਮ,
ਸਾਰਿਆਂ ਦਾ ਜਿਹੜਾ ਹੁਕਮ ਹੈ, ਸਾਰਿਆਂ ਦਾ ਹੁਕਮ ਇਕੱਠਾ,
ਸਭੋ ਹੁਕਮ, ਹੁਕਮ ਹੈ ਆਪੇ।
ਉਹ ਬਾ ਹੁਕਮ ਹੈ ਆਪ ਹੈ। ਆਪ ਲਫ਼ਜ਼ ਹੁਕਮ ਵਾਸਤੇ ਵਰਤਿਆ। ਜੇ ਬਾ ਸਭ ਘੱਟ ਵਰਤੈ ਸੋਈ ਹੈ, ਉਹ ਹੁਕਮ ਵਰਤਦਾ ਸਾਰਿਆਂ 'ਚ। ਪੂਰਨ ਬ੍ਰਹਮ ਤਾਂ ਇਹਨੇ ਵੀ ਹੋ ਜਾਣਾ ਵੀ, ਪੂਰਨ ਬ੍ਰਹਮ ਤਾਂ ਇਹਨੇ ਜੀਵ ਨੇ, ਇਹ ਬ੍ਰਹਮ ਹੈ ਜੇ ਇਹਨੇ ਪੂਰਨ ਬ੍ਰਹਮ ਤਾਂ ਇਹਨੇ ਵੀ ਹੋ ਜਾਣਾ। ਇਹਦੀ ਵੀ ਰਾਇ ਜਾਂ 100% ਉਹਨਾਂ ਨਾਲ ਮਿਲ ਗਈ। 20 ਵਿਸਵੇ ਗੁਰ ਕਾ ਮਨ ਮੰਨੂ ਜੇ, ਜਿੱਦਣ 20 ਵਿਸੇ ਇਹ ਮੰਨ ਗਿਆ, ਇਹਨੇ ਹੁਕਮ 'ਚ ਸਮਾ ਜਾਣਾ, ਇਹਨੂੰ ਹੁਕਮ ਮਿੱਠਾ ਲੱਗਣ ਲੱਗ ਜਾਣਾ। ਇਹਦੀ ਸ਼ਕਤੀ ਵੀ ਹੁਕਮ ਦੇ ਵਿੱਚੇ ਵੜ ਗਈ ਜਾ ਕੇ। ਸਾਰਿਆਂ ਦੀ ਸ਼ਕਤੀ ਹੁਕਮ ਵਿੱਚ ਇਕੱਠੀ, ਸਾਰਿਆਂ ਦੀ ਇੱਛਾ ਸ਼ਕਤੀ ਹੁਕਮ ਵਿੱਚ ਕੰਮ ਕਰਦੀ ਹੈ। ਉਹ ਸ਼ਕਤੀ ਸਭ ਤੋਂ ਵੱਡੀ ਹੈ। ਸ਼ਕਤੀ ਕੀ? ਇੱਛਾ ਸ਼ਕਤੀ। ਸਾਰੇ ਸੱਚਖੰਡ ਦੀ ਇੱਛਾ ਸ਼ਕਤੀ, ਸੱਚਖੰਡ ਵਸੇ ਨਿਰੰਕਾਰ। ਜਿੰਨੇ ਨਿਰੰਕਾਰ, ਜੋ ਵੀ ਨਿਰੰਕਾਰ ਹੋ ਜਾਂਦਾ ਉਹ ਸੱਚਖੰਡ 'ਚ ਵਸ ਜਾਂਦਾ ਜਾ ਕੇ। ਤਿੱਥੈ ਭਗਤ ਵਸੈ, ਬਹੁ ਵਚਨ ਹੈ ਭਗਤਾਂ ਵਾਸਤੇ, ਬਹੁ ਵਚਨ ਆ ਗਿਆ ਇੱਥੇ। ਭਗਤ ਵਸੈ, ਉੱਥੇ ਭਗਤ ਵਸਦੇ ਨੇ ਸਾਰੇ। ਭਗਤਾਂ ਦੀ ਸਾਰਿਆਂ ਦੀ ਸਮੁੱਚੀ ਇੱਛਾ ਸ਼ਕਤੀ ਹੈ ਜਿਹੜੀ, ਉਹ ਹੁਕਮ।
ਹੁਕਮ ਭਗਤਾਂ ਨੇ ਮੰਨਿਆ, ਹੁਕਮ 'ਚ ਹੁਣ ਵੀ ਮੰਨਦੇ ਨੇ, ਹੁਕਮ 'ਚ ਸਮਾਏ ਰਹਿੰਦੇ ਨੇ। ਹੁਕਮ ਹੈ ਆਪੇ, ਆਪੇ ਲਫ਼ਜ਼ ਹੁਕਮ ਵਾਸਤੇ ਆਇਆ ਹੈ। ਹਰੇ ਆਪੇ ਹੀ ਇੱਕ ਰੰਗ ਹੈ। ਉਹ ਰੰਗ ਕਾਹਦਾ? ਉਹ ਹੁਕਮ ਰੂਪ ਰੰਗ ਹੈ। ਉਹ ਰੰਗ ਹੁਕਮ ਦੇ ਵਿੱਚ ਹੈ, ਹੁਕਮ ਦੇ ਵਿੱਚ ਹੈ ਉਹ ਰੰਗ ਸਾਰਿਆਂ ਦਾ ਇਕੱਠਾ।
ਆਪੇ ਬਹੁ ਰੰਗੀ।
ਆਪੇ ਬਹੁ ਰੰਗੀ, ਬਹੁ ਰੰਗੀ ਸੰਸਾਰ ਵਿੱਚ ਹੈ। ਸੰਸਾਰ ਵਿੱਚ ਸੰਸਾਰ ਦੇ ਵਿੱਚ ਜਿਹੜਾ ਬ੍ਰਹਮ ਹੈ ਉਹ ਬਹੁ ਰੰਗੀ ਹੈ। ਜੋ ਸੰਸਾਰ ਦਾ ਗਿਆਨ, ਸੰਸਾਰ ਜਿਹੜੇ ਰਚਿਆ ਉਸੇ ਹੁਕਮ ਨਾਲ ਰਚਿਆ। ਸੰਸਾਰ 'ਚ ਕਿੰਨਾ ਗਿਆਨ ਹੈ, ਅੱਡ ਅੱਡ ਕਿਸਮ ਦਾ ਗਿਆਨ। ਸੰਸਾਰ ਦੇ ਵਿੱਚ ਬਹੁ ਰੰਗੀ ਗਿਆਨ ਉਸ ਇੱਕ ਰੰਗ ਚੋਂ ਹੀ ਨਿਕਲਿਆ ਹੋਇਆ। ਨਾਮ ਰੰਗ ਚੋਂ ਜਾਂ ਸੰਸਾਰੀ ਗਿਆਨ ਨਿਕਲਿਆ ਹੋਇਆ, ਬਹੁ ਰੰਗੀ। ਸੂਰਜ ਦੀ ਲਾਈਟ ਵਿੱਚ ਸਾਰੇ ਰੰਗ ਨੇ। ਸੂਰਜ ਦੀ ਲਾਈਟ ਆ ਇੱਕ ਰੰਗ ਆ ਚਿੱਟਾ, ਉਹ 'ਚ ਸਾਰੇ ਰੰਗ ਨਿਕਲੇ ਹੋਏ ਨੇ। ਐਵੇਂ ਉਹ ਹੁਕਮ ਦੇ ਵਿੱਚੋਂ ਹੀ ਸਾਰੇ ਆਏ ਹੁਕਮ ਨਿਕਲੇ ਹੋਏ ਨੇ, ਸਾਰੇ ਗਿਆਨ ਵਿੱਚੋਂ ਹੀ ਨਿਕਲੇ ਹੋਏ ਨੇ। ਸ੍ਰਿਸ਼ਟੀ ਉਸੇ ਹੁਕਮ ਨਾਲ ਰਚੀ ਹੈ। ਉਹ ਇੱਕ ਰੰਗ ਹੈ, ਸਾਰੇ ਰੰਗਾਂ ਦਾ ਮਿਲ ਕੇ ਬਣਿਆ ਹੋਇਆ। ਸਾਰੇ ਰੰਗ ਉਹਦੇ 'ਚ ਸਮਾਏ ਹੋਏ ਨੇ, ਉਹਦੇ ਵਿੱਚੋਂ ਹੀ ਨਿਕਲੇ ਨੇ, ਉਹਦੇ ਵਿੱਚੋਂ ਹੀ ਨਿਕਲਦੇ ਹੁੰਦੇ ਨੇ। ਜਿਹੜੇ ਮਨ ਭਾਵ ਦੇ ਹੁਕਮ ਨੇ ਸਾਰੇ ਉਹ 'ਚੋਂ ਹੀ ਨਿਕਲੇ ਹੋਏ ਨੇ। ਗੁਰਮਤਿ ਵਿੱਚੋਂ ਹੀ ਸਾਰੀਆਂ ਮੱਤਾਂ ਪੈਦਾ ਹੋਈਆਂ ਹੋਈਆਂ ਨੇ, ਨੀਵੇਂ ਦਰਜੇ ਦੀਆਂ ਨੇ। ਇਹਨਾਂ ਦਾ ਰੰਗ ਹੋਰ ਹੈ, ਇਹਨਾਂ ਦਾ ਰੰਗ ਫਿੱਕਾ ਹੈ। ਇਸ ਕਰਕੇ ਗੁਰਮਤਿ ਦਾ ਰੰਗ ਬਾਕੀ ਮੱਤਾਂ ਤੇ ਚੜ੍ਹ ਜਾਂਦਾ, ਕਿਸੇ ਹੋਰ ਮੱਤ ਦਾ ਰੰਗ ਗੁਰਮਤਿ ਨਹੀਂ ਚੜ੍ਹਦਾ। ਕੋਈ ਇੱਕ ਰੰਗ ਹੈ ਉਹ ਤਾਂ ਇੱਕ ਰੰਗ ਤੇ ਦੂਆ ਨਹੀਂ ਚੜ੍ਹਦਾ। ਦੂਆ ਰੰਗ ਇੱਕ 'ਚ ਬਦਲ ਸਕਦਾ, ਇੱਕ ਰੰਗ 'ਚੋਂ ਦੂਏ ਹੋਰ ਰੰਗ ਨਿਕਲੇ ਤਾਂ ਹੋਏ ਜ਼ਰੂਰ ਨੇ, ਪਰ ਉਹਦੇ ਉਹ ਕਿਰਨਾਂ ਨੇ, ਉਹ ਐ ਨੇ ਜਿਵੇਂ ਸੂਰਜ ਤੋਂ ਕਿਰਨਾਂ ਨਿਕਲਦੀਆਂ ਨੇ। ਦੂਏ ਰੰਗ ਐ ਨੇ ਜਿਵੇਂ ਸੂਰਜ ਦੀਆਂ ਕਿਰਨਾਂ ਨੇ।
ਸਭੋ ਹੁਕਮੁ ਹੁਕਮੁ ਹੈ ਆਪੇ ਨਿਰਭਉ ਸਮਤੁ ਬੀਚਾਰੀ।
ਨਿਰਭਉ ਸਮਤ ਵਿਚਾਰੀ, ਨਿਰਭਉ ਹੋ ਕੇ ਸਮਤ ਵਿਚਾਰ ਹੁੰਦੀ ਹੈ। ਜਿੰਨਾ ਚਿਰ ਭੈ ਸਮਤ ਦੀ ਵਿਚਾਰ ਨਹੀਂ ਕਰ ਸਕਦਾ। ਜੇ ਸਮਤ ਦੀ ਵਿਚਾਰ ਕਰਦਾ ਤਾਂ ਕੁਮੱਤ ਨੂੰ ਕੁਮੱਤ ਕਹਿਣਾ ਪੈਂਦਾ। ਜਿਹਨੇ ਸਮਤ ਵਿਚਾਰੀ ਆ ਉਹਨੇ ਕਿਹਾ ਪੰਡੀਆ ਕਵਨ ਕੁਮੱਤ ਤੁਮ ਲਾਗੇ, ਕਹਿਣਾ ਪਿਆ। ਜੇ ਸਮਤ ਦੱਸਾਂਗੇ ਤਾਂ ਕੁਮੱਤ ਵੀ ਦੱਸਣੀ ਪਊਗੀ।
ਜੇ ਆਪਾਂ ਸੁਮੱਤ ਦੱਸਾਂਗੇ ਤਾਂ ਸਵਾਲ ਇਹ ਪੈਦਾ ਹੋਊਗਾ, ਪੰਡਾ ਜੋ ਕਹਿ ਰਿਹਾ ਇਹ ਕੀ ਹੈ? ਮੰਨਣਾ ਪਊ ਕੁਮੱਤ ਹੈ। ਜੋਗੀ ਜਿਹੜਾ ਕਹਿ ਰਿਹਾ ਇਹ ਕੀ ਹੈ? ਮੰਨਣਾ ਪਊ ਕੁਮੱਤ ਹੈ। ਜੇ ਅੱਜ ਗੁਰਬਾਣੀ ਦੀ ਸੁਮੱਤ ਨੂੰ ਵਿਚਾਰੀਏ, ਜੇ ਕੋਈ ਕਹੇ ਵੀ ਆਹ ਗੁਰਦੁਆਰੇ ਕੀ ਕਰਦੇ ਨੇ, ਕੁਮੱਤ ਹੈ, ਕਹਿਣਾ ਪਊ, ਮੰਨਣਾ ਪਊ, ਕਿਉਂ ਇਹਦੇ ਨਾਲ ਮੇਲ ਨਹੀਂ ਖਾਂਦੀ ਗੱਲ। ਉਹ ਜੇ ਤਾਂ ਹੈ ਡਰਪੋਕ ਤਾਂ ਚੁੱਪ ਕਰ ਜੂ, ਕਹਿ ਦੂ ਉਹਨਾਂ ਤੋਂ ਪੁੱਛ ਲਓ ਮੈਨੂੰ ਨਹੀਂ ਪਤਾ। ਜੇ ਤਾਂ ਡਰਪੋਕ ਹੈ ਫਿਰ ਤਾਂ ਇਹ ਕਹਿ ਦੂ
ਨਿਰਭਉ ਸਮਤ ਵਿਚਾਰੀ ਹੈ।
ਵੀ ਉਹ ਉਹਨਾਂ ਤੋਂ ਪੁੱਛ ਲਓ ਮੈਨੂੰ ਨਹੀਂ ਪਤਾ, ਮੈਂ ਤਾਂ ਆਹ ਦੱਸਤੀ ਵੀ ਆਹ ਇਹ ਹੈ। ਤਾਂ ਉਹਨੂੰ ਸ਼ੰਕਾ ਹੋ ਜੂ ਵੀ ਇਹਦੇ ਵਾਲੀ ਕੁਮੱਤ ਹੈ ਕਿ ਉਹਦੇ ਵਾਲੀ ਕੁਮੱਤ ਹੈ। ਤੋ ਤਾਂ ਫਸਾਤਾ ਤੁਸੀਂ, ਤੇਰੇ ਵਾਲੀ ਕੁਮੱਤ ਹੈ ਕੋ ਕੁਮੱਤ ਹੈ ਕੀ ਪਤਾ ਹੈ। ਜੇ ਕਹਿੰਦਾ ਉਹ ਕੁਮੱਤ ਹੈ ਉਹਨਾਂ ਵਾਲੀ, ਤਾਂ ਉਹ ਇਹਨੂੰ ਕੁਮੱਤ ਕਹਿਣਗੇ। ਫਿਰ ਜੇ ਅਸੀਂ ਉਹਨੂੰ ਕੁਮੱਤ ਕਹਿੰਦੇ ਨਹੀਂ, ਉਹ ਸਾਡੇ ਤੇ ਵਾਰ ਕਿਉਂ ਕਰਨਗੇ? ਉਹ ਸਾਡੇ ਤੇ ਵਾਰ ਕਰਨ, ਅਸੀਂ ਤਾਂ ਕਹਿੰਦੇ ਹਾਂ ਕੁਮੱਤ ਹੈ ਉਹ। ਉਹ ਸਾਨੂੰ ਕੁਮੱਤ ਕਹਿਣ। ਚਰਚਾ ਛਿੜੇ ਸਾਬਤ ਕਰੀਏ ਲੋਕਾਂ ਨੂੰ ਕੁਮੱਤ ਕੀ ਹੈ।
ਵਿਚਾਰੀ ਹੈ, ਨਿਰਭਉ ਸਮਤ ਵਿਚਾਰੀ, ਵਿਚਾਰ
ਨਿਰਭਉ ਹੋ ਕੇ ਵਿਚਾਰ ਕਰਾਂਗੇ ਇਸ ਦੀ। ਜੇ ਭੈ ਦੇ ਵਿੱਚ ਗੁਰਬਾਣੀ ਦੀ ਵਿਚਾਰ ਨਹੀਂ ਹੋ ਸਕਦੀ, ਭੈ ਰੱਖ ਕੇ ਗੁਰਬਾਣੀ ਦੀ ਵਿਚਾਰ ਨਹੀਂ ਹੋ ਸਕਦੀ। ਹੁਕਮ ਸੀ ਇਹ ਨਿਰਭਉ, ਹੁਕਮ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ। ਇਹ ਹੁਕਮ ਪਰਮੇਸ਼ਰ ਦਾ, ਉਹਨਾਂ ਦਾ, ਉਹਨਾਂ ਨੂੰ ਅਸੀਂ ਕੀ ਸਮਝਦੇ ਹਾਂ? ਉਹਨਾਂ ਦੇ ਹੁਕਮ ਨੂੰ ਕੀ ਸਮਝਦੇ ਹਾਂ? ਉਹਨਾਂ ਦੇ ਹੁਕਮ ਨੂੰ ਕੌਣ ਸਮਝਦਾ ਹੈ? ਜੇ ਉਹ ਜਿਹੜਾ ਪਰਮੇਸ਼ਰ ਦੇ ਹੁਕਮ ਨੂੰ ਨਹੀਂ ਕੋਈ ਸਮਝਦਾ, ਅਸੀਂ ਉਹਨੂੰ ਕਿਉਂ ਸਮਝੀਏ ਕੁਛ? ਜਿਹਨੂੰ ਪਰਮੇਸ਼ਰ ਦੀ ਭੈ ਨਹੀਂ, ਅਸੀਂ ਉਹਦੀ ਭੈ ਮੰਨੀਏ। ਉਹ ਜਿਹਨੂੰ ਪਰਮੇਸ਼ਰ ਦੀ ਭੈ ਨਹੀਂ ਜਿਹੜਾ ਮੰਨਦਾ, ਉਹਦੀ ਭੈ ਅਸੀਂ ਮੰਨੀਏ। ਪਰਮੇਸ਼ਰ ਤਾਂ ਉਹਨਾਂ ਦੇ ਖਿਲਾਫ ਹੈ। ਪਰਮੇਸ਼ਰ ਵਾਲੇ ਧੜੇ 'ਚ ਰਹੋ, ਸੱਚ ਵਾਲੇ 'ਚ। ਉਹ ਸੱਚ ਵਾਲਾ ਧੜਾ ਛੱਡ ਕੇ ਝੂਠ ਤੋਂ ਡਰੀਏ, ਵਾਹ ਬਈ ਚੰਗੀ ਗੱਲ ਹੈ। ਇਹ ਅਕਲ ਕਿਹਨੇ ਦੇਤੀ? ਨਿਰਭਉ ਸਮਤ ਵਿਚਾਰੀ। ਨਿਰਭਉ ਹੋਏ ਤੇ ਬਿਨਾਂ ਸੁਮਤ ਦੀ ਵਿਚਾਰ ਨਹੀਂ ਹੋ ਸਕਦੀ। ਨਾ ਕਿਸੇ ਨੇ ਅੱਜ ਤਾਈਂ ਵਿਚਾਰੀ ਹੈ, ਨਾ ਵਿਚਾਰ ਸਕਦਾ। ਉਹੀ ਕਾਰਨ ਸੀ ਤੱਤੀਆਂ ਤਵੀਆਂ ਤੇ ਬੈਠਣਾ ਪਿਆ, ਤਾਂ ਹੀ ਖੋਪੜ, ਤਾਂ ਹੀ ਉਹਨਾਂ ਨੇ ਕਿਹਾ ਪਹਿਲਾਂ ਵੰਡ ਕਬੂਲ। ਜੇ ਸਮਤ ਵਿਚਾਰਨੀ ਹੈ ਤਾਂ ਪਤਾ ਨਹੀਂ ਕੀ ਹੋ ਜਾਵੇ, ਨਿਰਭਉ ਹੋ ਕੇ, ਨਹੀਂ ਤਾਂ ਚਲੇ ਜਾਓ ਸਾਡੇ ਸਿਰ ਤਾਂ ਤਲੀ ਗਲੀ ਮੋਰੀ ਆਵੋ, ਨਹੀਂ ਜਾਓ ਆਪਣੇ ਘਰ ਨੂੰ ਜਾਵੋ। ਜਿਨ੍ਹਾਂ ਨੂੰ ਮਾਇਆ ਦੀ ਇੱਛਾ ਸੀ ਉਹ ਨਹੀਂ ਨਿਰਭਉ ਹੋ ਸਕਦੇ। ਜਿਨ੍ਹਾਂ ਦੇ ਅੰਦਰ ਮਾਇਆ ਦੀ ਭੁੱਖ ਹੋਵੇ ਉਹ ਨਿਰਭਉ ਹੋ ਕੇ ਗੱਲ ਨਹੀਂ ਕਰ ਸਕਦੇ। ਜਿਨ੍ਹਾਂ ਨੂੰ ਕਿਸੇ ਦੀ ਕਾਣ ਹੋਵੇ, ਜਿਹੜੇ ਕਿਸੇ ਦੀ ਕਾਣ ਮੰਨਦੇ ਨੇ ਉਹ ਨਹੀਂ ਇਹ ਕੰਮ ਕਰ ਸਕਦੇ। ਕਿਸੇ ਕੀ ਕਾਣ ਨਾ ਕੱਢਤੇ, ਹਮ ਕਾਹੂ ਕੀ ਕਾਣ ਨਾ ਕੱਢਤੇ, ਸਾਨੂੰ ਨਹੀਂ ਕਿਸੇ ਦੀ ਪਰਵਾਹ।
ਹਮ ਕਾਹੂ ਕੀ ਕਾਣ ਨਾ ਕੱਢਦੇ, ਆਪਣਾ ਗੁਰ ਪ੍ਰਸਾਦ।
ਜਿਹੜਾ ਕਿਸੇ ਦੀ ਪਰਵਾਹ ਕਰੇ ਉਸ ਬਾਤ ਦੀ, ਉਹ ਗੁਰਬਾਣੀ ਦੀ ਵਿਚਾਰ ਤੋਂ ਪਰੇ ਰਹੇ, ਰਹਿਣ ਦੇਵੇ। ਉਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਜਿਹੜੇ ਫਿਰਦੇ ਨੇ ਤੁਰੇ ਗੁਰਬਾਣੀ ਦੀ ਵਿਚਾਰ ਕਰਨੀ। ਉਹਦਾ ਬਾਬਾ ਦੀਪ ਸਿੰਘ ਸਿਰ ਤੇ 24 ਘੰਟੇ ਰੱਖੇ ਸਿਰ ਨੂੰ। ਉਹ ਆਹੋ, ਉਹ ਤਾਂ ਜਿਉਂਦੇ ਦਾ ਸਿਰ ਤਲੀ ਤੇ ਹੁੰਦਾ ਧਰਿਆ ਹੋਇਆ, ਮਰ ਕੇ ਤਾਂ ਕੋਈ ਧਰੇ ਨਹੀਂ ਸਕਿਆ ਇੱਥੇ ਹੀ ਸਿਰ ਤਲੀ ਤੇ। ਉਹ ਸਿਰ ਵੱਢੇ ਤੋਂ ਬਾਅਦ ਤਾਂ ਤਲੀ ਤੇ ਧਰੇ ਨਹੀਂ ਜਾ ਸਕਦਾ, ਉਹ ਤਾਂ ਜਿਉਂਦੇ ਦਾ ਹੀ ਰੱਖਿਆ ਹੁੰਦਾ। ਜਿਉਂਦਾ ਹੀ ਤਲੀ ਤੇ ਸਿਰ ਧਰਦਾ ਹੁੰਦਾ, ਮਰਿਆ ਨਹੀਂ ਧਰਦਾ ਹੁੰਦਾ। ਸਿਰ ਵੱਢੇ ਤੋਂ ਬਾਅਦ ਨਹੀਂ ਤਲੀ ਤੇ ਰੱਖਿਆ ਜਾ ਸਕਦਾ, ਜਿਉਂਦੇ ਦਾ ਹੀ ਰੱਖਿਆ ਹੁੰਦਾ। ਜਿਹਦਾ ਜਿਉਂਦੇ ਦਾ ਰੱਖਣ ਦਾ ਫਾਇਦਾ, ਬਾਅਦ ਦੇ ਵਿੱਚ ਸਿਰ ਤੇ ਕੀ ਤਲੀ ਦਾ ਕੀ ਹੈ? ਉਹ ਜਿਉਂਦੇ ਦਾ ਰੱਖਣ ਦਾ ਫਾਇਦਾ, ਬਾਅਦ ਦੇ ਵਿੱਚ ਕੀ ਫਾਇਦਾ ਰੱਖਣ ਦਾ ਬਈ? ਹਾਂਜੀ,
ਜੋ ਜਨ ਜਾਣ ਭਜਹਿ ਪੁਰਖੋਤਮ, ਤਾਚੀ ਅਵਗਤ ਬਾਣੀ।
ਜੋ ਜਨ ਜਾਣ, ਦੇਖੋ ਆਖਰੀ ਗੱਲ ਕਹਿਤੀ, ਜੋ ਜਨ ਜਾਣ ਭਜੈ ਪੁਰਖੋਤਮ, ਉੱਤਮ ਪੁਰਖ ਨੂੰ, ਸਭ ਤੋਂ ਪਹਿਲਾ ਪੁਰਖ ਹੈ ਜਿਹੜਾ ਸੰਸਾਰ 'ਚ ਪੈਦਾ ਹੋਇਆ, ਉਹ ਉੱਤਮ ਪੁਰਖ ਹੁੰਦਾ। ਉਹ ਹੈ ਹੁਕਮ, ਉਹ ਹੁਕਮ, ਕਿਉਂਕਿ ਪਹਿਲਾਂ ਹੁਕਮ ਪੈਦਾ ਹੋਇਆ ਨਾ। ਜੋ ਜਨ ਜਾਣ ਭਜੈ ਪੁਰਖੋਤਮ, ਜਿਹੜਾ ਆਦਮੀ ਉੱਤਮ ਪੁਰਖ ਨੂੰ ਪਹਿਲਾਂ ਜਾਣ ਲਵੇ, ਫਿਰ ਪਛਾਣ ਲਵੇ, ਫਿਰ ਉਹਦੇ ਨਾਲ ਜੁੜੇ। ਜਾਣ ਕੇ, ਸਮਝ ਕੇ, ਪਛਾਣ ਕੇ ਫਿਰ ਜੁੜੇ ਜਿਹੜਾ ਹੁਕਮ ਨਾਲ, ਉੱਤਮ ਪੁਰਖ ਨਾਲ, ਤਾਂ ਕਿ
ਤਾਚੀ ਅਵਗਤ ਬਾਣੀ।
ਤਾਚੀ ਅਵਗਤ ਬਾਣੀ, ਉਹਦੀ ਬਾਣੀ ਜਿਹੜੀ ਹੈ ਉਹ ਗਤੀ ਅਵਗਤ ਹੁੰਦੀ ਹੈ, ਉਹਦੀ ਗਤੀ ਨਹੀਂ ਵਿਗੜ ਸਕਦੀ, ਉਹਦੀ ਗਤੀ ਦੇ ਸਾਹਮਣੇ ਕੋਈ ਰੁਕਾਵਟ ਹੀ ਨਹੀਂ ਆ ਸਕਦੀ। ਅਵਗਤੀ ਹੁੰਦੀ ਹੈ ਉਹਦੀ ਬਾਣੀ ਅਵਗਤ ਕਰਨ ਵਾਲੀ ਹੈ, ਮਨ ਨੂੰ ਟਿਕਾ ਦੇਣ ਵਾਲੀ ਹੈ, ਥਿਰ ਕਰ ਦੇਣ ਵਾਲੀ ਹੈ। ਉਹਦੀ ਬਾਣੀ ਥਿਰ ਹੁੰਦੀ ਹੈ, ਜੋ ਕਹਿਤੀ ਕਹਿਤੀ ਬਦਲ ਨਹੀਂ ਸਕਦੀ। ਉਹ ਗੁਰਬਾਣੀ ਨਹੀਂ ਬਦਲੀ ਜਾ ਸਕਦੀ, ਅਵਗਤ ਬਾਣੀ ਹੈ, ਜੋ ਕਹਿਤੀ ਭਗਤਾਂ ਨੇ ਕਹਿਤੀ, ਕੋਈ ਬਦਲ ਨਹੀਂ ਸਕਦਾ ਇਹਨੂੰ। ਅਵਿਗਤ ਹੈ ਉਹ, ਗਤੀ ਜਿਹੜੀ ਹੈ ਉਹ ਬਦਲਦੀ ਨਹੀਂ ਉਹਦੀ। ਉਹ ਪੈਂਤਰੇ ਨਹੀਂ ਬਦਲਦੇ ਹਾਂ, ਝੂਠ ਵਾਲੇ ਪੈਂਤਰੇ ਬਦਲਦੇ ਨੇ।
ਠੋਸ ਗੱਲ ਹੈ ਉਹ ਅਵਗਤ ਬਾਣੀ।
ਨਾਮਾ ਕਹੈ ਜਗ ਜੀਵਨ ਪਾਇਆ, ਹਿਰਦੈ ਅਲਖ ਬਿਡਾਣੀ।
ਨਾਮਾ ਕਹੇ ਜਗ ਜੀਵਨ ਪਾਇਆ। ਨਾਮਾ ਕਹਿੰਦਾ ਮੈਂ ਜੱਗ ਦਾ ਜੀਵਨ ਜਿਹੜਾ ਸੀ ਉਹ ਵੀ ਪਾ ਲਿਆ। ਜੱਗ ਦਾ ਜੀਵਨ ਨਾਮ ਹੈ, ਜੱਗ ਦਾ ਜੀਵਨ ਚੱਲਦਾ ਹੈ ਨਾਮ ਕਰਕੇ। ਜਿੰਨਾ ਚਿਰ ਨਾਮ ਹੈ ਜੱਗ ਚੱਲਦਾ ਹੈ, ਜੀਵਨ ਚੱਲਦਾ ਹੈ। ਜੰਮਣ ਮਰਨਾ ਹੁਕਮ ਹੈ, ਜੀਵਨ ਹੁਕਮ ਹੀ ਹੈ। ਨਾਮਾ ਕਹੇ ਜਗ ਜੀਵਨ ਪਾਇਆ,
ਹਿਰਦੈ ਅਲਖ ਬਿਡਾਣੀ।
ਹਿਰਦੇ ਅਲਖ ਵਡਾਣੀ। ਹਿਰਦੇ ਵਿੱਚ ਹੈ ਅਲਖ। ਸਭ ਤੋਂ ਵੱਡਾ ਜਿਹੜਾ ਵਡਾਣੀ ਹੁੰਦਾ ਵੱਡਾ, ਸਭ ਤੋਂ ਵੱਡਾ ਜਿਹੜਾ ਦ੍ਰਿਸ਼ਟਮਾਨ ਨਹੀਂ ਹੈ, ਅੱਖਾਂ ਨਾਲ ਨਹੀਂ ਦੀਂਦਾ, ਸਭ ਤੋਂ ਵੱਡਾ ਵੀ ਹੈ ਸ਼ਕਤੀ। ਸਭ ਤੋਂ ਵੱਡੀ ਸ਼ਕਤੀ ਹੈ ਹਿਰਦੇ ਦੇ ਵਿੱਚ ਹੈ ਮੇਰੇ ਸ਼ਬਦ ਗੁਰੂ ਹੈ, ਉਹ ਮੈਂ ਪਾ ਲਿਆ ਮੇਰੇ ਅੰਦਰ ਹੈ,
ਹਿਰਦੈ ਅਲਖ ਬਿਡਾਣੀ।
ਉਹ ਮੇਰੇ ਹਿਰਦੇ 'ਚ ਹੈ। ਦੂਏ ਨੂੰ ਦੀਂਦਾ ਨਹੀਂ, ਕਿਸੇ ਨੂੰ ਨਹੀਂ ਦੀਂਦਾ, ਅਲੱਖ ਹੈ। ਔਰ ਸਭ ਤੋਂ ਵੱਡਾ, ਵੱਡੀ ਗੱਲ ਕਰ ਰਿਹਾ ਤਾਂ ਹੀ ਤਾਂ ਵੱਡੀ ਗੱਲ ਕਰ ਰਿਹਾ, ਸਭ ਤੋਂ ਗੱਲ ਵੀ ਤਾਂ ਸਭ ਤੋਂ ਉੱਚੀ ਕਰ ਰਿਹਾ। ਹਿਰਦੇ ਅਲੱਖ ਵਡਾਣੀ, ਅਲੱਖ ਹੈ ਔਰ ਸਭ ਤੋਂ ਵੱਡਾ।